ਧਰਨੇ ਬਾਰੇ ਤੁਸੀਂ ਮੈਨੂੰ ਦੱਸਿਆ ਵੈਸੇ ਮਾਮਲਾ ਇਹ ਇੱਕ ਦਰਖਾਸਤ ਆਈ ਸੀ, ਹੁਣੇ ਛੇ ਕੁ ਵਜੇ ਦਰਖਾਸਤ ਦੇ ਕੇ ਗਏ ਨੇ ਰੇਖਾ ਰਾਣੀ। ਉਹ ਕਿਤੇ ਡੋਗ ਲਵਰ ਨੇ, ਉਹ ਕਿਤੇ ਮੁਹੱਲੇ ਵਿੱਚ ਉਹਦੇ ਪ੍ਰੀਤ ਨਗਰ ਰਹਿੰਦੇ ਨੇ, ਉੱਥੇ ਕਿਤੇ ਆਪਣੇ ਲਵਰ ਕਰਕੇ ਉਹ ਉਹਨਾਂ ਨੂੰ ਫੀਡ ਫੂਡ ਕਿਤੇ ਇਕੱਠੀ ਕਰਕੇ ਪਾਉਂਦੇ, ਉੱਥੇ ਕੁੱਤੇ ਕੱਤੇ ਕਾਫੀ ਇਕੱਠੇ ਹੋਏ ਨੇ। ਉਹ ਹੁਣ ਕਹਿੰਦੇ ਵੀ ਸਾਡੇ ਵੀ ਕੁੱਤਿਆਂ ਨੂੰ ਉਹਨਾਂ ਨੇ ਜਿਹੜੇ ਮੁਹੱਲੇ 'ਚ ਰਹਿੰਦਾ ਬੰਦਾ ਕੋਈ ਆਪਣੇ ਆ ਜਸਪਾਲ ਸਿੰਘ ਅਤੇ ਰੋਬਨ ਮਨਜਿੰਦਰ ਵਗੈਰਾ, ਇਹ ਕੁੱਤਿਆਂ ਨੂੰ ਕੁੱਟਦੇ ਨੇ ਜੀ, ਹੈ ਨਾ ਜੀ। ਉਹ ਦਰਖਾਸਤ ਦਰਖਾਸਤ ਲੈ ਲਈ ਸੀਗੀ ਉਹਨਾਂ ਨੂੰ। ਹੁਣ ਦੂਜੀ ਪਾਰਟੀ ਨੂੰ ਜਸਪਾਲ ਸਿੰਘ ਜਿਹਨਾਂ 'ਤੇ ਐਲੀਗੇਸ਼ਨ ਲਾਏ ਨੇ, ਉਹਨਾਂ ਨੇ ਬੁਲਾਇਆ ਏ। ਉਹ ਬੁਲਾ ਕੇ ਸੁਣਦੇ ਪੱਖ ਕੀ ਗੱਲਬਾਤ ਹੈ। ਉਹ ਆ ਰਹੇ, ਜਸਟ ਆ ਹੀ ਰਹੇ ਨੇ, ਮੈਂ ਟੈਲੀਫੋਨ 'ਤੇ ਗੱਲ ਹੋਈ ਸੀ, ਆ ਰਹੇ ਨੇ ਉਹ।
ਤੇ ਅਹ, ਤੇ ਸਰ, ਜਿਹੜੀ ਇੱਕ ਅ, ਅਮਨ ਸੈਣੀ ਵੱਲੋਂ ਇਲਜ਼ਾਮ ਲਾਏ ਗਏ ਆ ਵੀ ਜਿਹੜੇ ਇੰਚਾਰਜ ਨੇ ਚੌਂਕੀ ਦੇ, ਉਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ, ਮੈਨੂੰ ਮਾਰਨ ਦੇ ਕਹਿ ਰਹੇ ਸੀ ਮੈਂ ਤੇਰੇ ਥੱਪੜ ਮਾਰੂੰ, ਜੇ ਇਦਾਂ ਦੀ ਕੀ ਗੱਲਬਾਤ ਹੋਈ ਹੈ?
ਬਿਲਕੁਲ ਝੂਠ ਹੈ, ਕੋਈ ਸੱਚਾਈ ਨਹੀਂ ਉਹਦੇ 'ਚ, ਬਿਲਕੁਲ ਝੂਠ ਹੈ।
ਔਰ ਇੱਕ ਵੀਡੀਓ ਚੱਲ ਰਹੀ ਹੈ ਜੀ ਉਹਦੇ ਸੰਬੰਧ ਦੇ ਵਿੱਚ।
ਆਏ ਸੀਗੇ, ਮੈਂ ਉਹਨੂੰ ਦੱਸਿਆ ਸੀ ਕਿਉਂਕਿ ਉਹ ਦਰਖਾਸਤ ਦੇ ਕੇ ਸੀ, ਦਰਖਾਸਤ ਦੇ ਕੇ ਜਿਹੜੀ ਪਾਰਟੀ ਦਰਖਾਸਤ ਵਾਪਸ ਲੈ ਗਈ ਸੀਗੀ। ਮੈਂ ਤੇ ਅਗਰ ਮੇਰੇ ਕੋਲ ਦਰਖਾਸਤ ਹੁੰਦੀ ਹੈ, ਮੈਂ ਤਾਂ ਦਰਖਾਸਤ ਦੇ ਅਕੋਰਡਿੰਗ ਗੱਲ ਕਰਨੀ। ਜੋ ਦਰਖਾਸਤ ਹੀ ਕਹਿੰਦੇ ਅਸੀਂ ਦਰਖਾਸਤ ਨਹੀਂ ਦੇਣੀ, ਉਹ ਦਰਖਾਸਤ ਵਾਪਸ ਲੈ ਗਏ ਨੇ। ਉਹਦੇ ਵਿੱਚ ਤਾਂ ਫਿਰ ਗੱਲ ਕਰ, ਉਹ ਦੁਬਾਰਾ ਫਿਰ ਲੈ ਕੇ ਨਾਲ ਆਇਆ ਸੈਣੀ, ਉਹ ਕਹਿੰਦਾ ਇਹ ਦਰਖਾਸਤ ਨਹੀਂ। ਮੈਂ ਕਿਹਾ ਦਰਖਾਸਤ ਪਹਿਲਾਂ ਵੀ ਦਰਖਾਸਤ ਦਿੱਤੀ, ਵਾਪਸ ਲੈ ਗਏ ਸੀਗੇ। ਅਤੇ ਦਰਖਾਸਤ ਦੇ ਦਰਖਾਸਤ ਤੇ ਦੂਜੀ ਪਾਰਟੀ ਨੂੰ, ਆਖਰ ਜਦੋਂ ਕੋਈ ਕੰਪਲੇਂਟ ਦਿੰਦਾ ਆਪਾਂ ਦੂਜੀ ਪਾਰਟੀ ਨੂੰ ਪੱਖ ਸੁਣਨਾ ਹੁੰਦਾ ਉਹਦਾ, ਉਹਨੂੰ ਕਾਲ ਵੀ ਕਰਨੀ ਹੁੰਦੀ ਹੈ। ਇਹ ਪੰਜਾਂ ਮਿੰਟਾਂ ਵਿੱਚ ਤਾਂ ਨਹੀਂ, ਜਲਦੀ ਨਹੀਂ ਜਲਦੀ ਤਾਂ ਨਹੀਂ ਆ ਜਾਵੇ, ਹੁਣੇ ਬੁਲਾਓ ਜੀ।
ਬਿਲਕੁਲ ਜੀ।
ਉਹਨੂੰ ਆਹੀ ਗੱਲ ਕਹੀ ਹੈ ਵੀ ਦਰਖਾਸਤ ਤੇਰੀ ਦੇਣੀ ਹੈ, ਦਰਖਾਸਤ ਦੇ ਦੇ, ਪਹਿਲਾਂ ਵੀ ਤੇਰੀ ਦਰਖਾਸਤ ਲੈ ਲਈ ਸੀਗੀ। ਅੱਜ ਦਸ ਨੰਬਰ ਮੈਂ ਟੈਲੀਫੋਨ ਨੰਬਰ ਇਹਨਾਂ ਨੂੰ ਬੁਲਾਉਣ ਵਾਸਤੇ ਲਿਖੇ ਸੀ ਉਦੋਂ।
ਓਕੇ।
ਉਹ ਕਹਿੰਦੇ ਨਹੀਂ ਜੀ ਅਸੀਂ ਹੁਣ ਧਰਨਾ ਲਾਉਣਾ। ਮੈਂ ਕਿਹਾ ਧਰਨਾ ਫਿਰ ਇਹ ਧਰਨਾ ਹਰ ਚੀਜ਼ ਧਰਨੇ ਨਾਲ ਹੀ ਇਕੱਠੀ, ਘੱਟੋ ਘੱਟ ਕੋਈ ਕੰਪਲੇਂਟ ਦਿੰਦਾ ਆਪਾਂ ਦੂਜੀ ਪਾਰਟੀ ਦਾ ਪੱਖ ਸੁਣਨਾ ਸਾਡੇ ਲਈ ਜ਼ਰੂਰੀ ਹੈ।
ਹੂੰ
ਕੀ ਸੱਚਾਈ ਹੈ? ਅਗਰ ਤੁਸੀਂ ਦਰਖਾਸਤ ਵੀ ਤੁਹਾਡੀ ਸੱਚਾਈ ਹੋਊਗੀ ਤਾਂ ਬਣਦੀ ਕਾਰਵਾਈ ਕੀਤੀ ਜਾਊਗੀ, ਪਰ ਜੇ ਉਹ ਕਹੇ ਹੁਣੇ ਹੀ ਕਾਰਵਾਈ ਕਰੋ, ਇਸ ਤਰ੍ਹਾਂ ਨਹੀਂ ਹੁੰਦਾ।
ਹੂੰ
ਕਿਉਂ
ਕੀ ਲੱਗਦਾ ਹੈ ਕਿ ਇਹਨਾਂ ਦੀ ਆਪਸ ਵਿੱਚ ਲੜਾਈ ਹੋਈ ਹੈ ਦੋਨੇ ਧਿਰਾਂ ਦੀ?
ਇਹਨਾਂ ਦੀ ਜੋ ਇਹਨਾਂ ਐਕਚੁਅਲੀ ਕੀ ਹੈ ਮੇਨ, ਜੋ ਹੁਣ ਮੈਨੂੰ ਪਤਾ ਲੱਗਿਆ, ਮੈਂ ਟੈਲੀਫੋਨ 'ਤੇ ਜਸਪਾਲ ਸਿੰਘ ਨੂੰ ਕਾਲ ਕੀਤੀ ਸੀ ਵੀ ਭਾਈ ਆ ਕੇ ਦਰਖਾਸਤ ਸਾਨੂੰ ਬੁਲਾਓ। ਉਹ ਵੀ ਕਾਰਨ ਕੀ, ਉਹਨੇ ਮੈਨੂੰ ਬਰਬਲੀ ਦੱਸਿਆ ਵੀ ਇਹ ਇਸ ਤਰ੍ਹਾਂ ਕਰਕੇ ਜਿਹੜੀ ਰੇਖਾ ਰਾਣੀ ਹੈ, ਇਹ ਇੱਥੇ ਲਿਆ ਕੇ ਫੀਡ ਕੁੱਤੇ ਸਾਰੀ ਗਲੀ ਦੇ ਕੁੱਤੇ ਕੱਟਦੇ ਨੇ, ਪੈਂਤੀ ਚਾਲੀ ਕੁੱਤੇ ਇਕੱਠੇ ਕਰ ਲੈਂਦੀ ਹੈ। ਅਤੇ ਕੁੱਤੇ ਕ ਮੇਰੇ ਫਾਦਰ ਨੂੰ ਪਿਛਲੀ ਕੱਟਿਆ, ਅਜੇ ਇੰਜੈਕਸ਼ਨ ਪੰਜਵਾਂ ਇੰਜੈਕਸ਼ਨ ਉਹਦੇ ਲੱਗਿਆ, ਮੇਰੇ ਫਾਦਰ ਨੂੰ ਕੱਟਤਾ ਸੀ ਕੁੱਤਿਆਂ ਦਾ। ਅਸੀਂ ਇਹਨੂੰ ਇਹੀ ਕਹਿੰਦੇ ਵੀ ਜੇ ਕੁੱਤੇ ਨੂੰ ਫੀਡ ਗਲੀ ਵਿੱਚ ਨਾ ਪਾਣੀ ਸਾਈਡ 'ਤੇ ਪਾ ਦੇ, ਇੱਥੇ ਕੁੱਤੇ ਜਵਾਕ ਨਿਕਲੇ, ਜਵਾਕਾਂ ਨੂੰ ਕੁੱਤੇ ਪੈਂਦੇ ਨੇ। ਇਹਨਾਂ ਅਸਲ ਕੀ ਇਹਨਾਂ ਦਾ ਮੇਨ ਜੋ ਦੇਖਿਆ, ਇਹਨਾਂ ਦਾ ਆਪਸੀ ਵਿਚਾਰ ਇੱਕ ਦੂਜੇ ਨਾਲ ਵਿਚਾਰ ਮਤਭੇਦ ਨੇ। ਉਹ ਮਤਭੇਦ ਲੈ ਕੇ ਇੱਕ ਦੂਜੇ 'ਤੇ ਆਹ ਚੀਜ਼ਾਂ ਕਰਦੇ ਨੇ ਇਹ।
ਸਰ, ਦੂਜੀ ਇੱਕ ਵੀਡੀਓ ਹੋਰ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕੁੱਤੇ ਨੂੰ ਮਾਰਿਆ ਜਾ ਰਿਹਾ, ਪਰ ਕੁੱਤਾ ਕਹਿੰਦੇ ਬਚ ਗਿਆ, ਮਰਿਆ ਨਹੀਂਗਾ, ਰੱਸੀ ਪਾ ਕੇ ਉਹਨੂੰ।
ਉਹ ਤਾਂ ਦੇਖੋ ਉਹਨੂੰ ਪਾ ਰਹੇ ਹੁਣ ਉਹ ਉਹ ਤਾਂ ਹੁਣ ਪੱਖ ਸੁਣਾਂਗੇ ਨਾ ਹੁਣ, ਕਿਉਂਕਿ ਉਹਨਾਂ ਨੇ ਬਰਬਲੀ ਮੈਨੂੰ ਦੱਸਿਆ ਵੀ ਅਸੀਂ ਕੁੱਤੇ ਇਹ ਕੁੱਤੇ ਵਾਰਾ ਇਕੱਠੇ ਹੋਏ ਨੇ, ਅਸੀਂ ਕੁੱਤੇ ਪਟਾ ਕਰਕੇ ਇਹਨੂੰ ਪ- ਪਟਾ ਪਾ ਕੇ ਇਹਨੂੰ ਕੁੱਤੇ ਛੱਡਣਾ ਸੀਗਾ ਵੀ ਇੱਥੋਂ ਬਾਹਰ ਛੱਡ ਕੇ ਆਉਣੇ ਸੀ ਕੁੱਤੇ। ਉਹਦੇ ਬਰਬਲੀ ਹੈ ਇਹ ਜੋ ਟੈਲੀਫੋਨ 'ਤੇ ਮੈਨੂੰ ਦੱਸਿਆ। ਬਾਕੀ ਬੁਲਾਏ ਨੇ, ਆਉਂਦੇ ਨੇ, ਪੱਖ ਦੇਖ ਲੈਂਦੇ ਕੀ ਹੈ।
ਕੀ ਲੱਗਦਾ ਨਹੀਂ ਜੇ ਇਦਾਂ ਕੁੱਤੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪੁਲਿਸ ਜਿਹੜੀ ਆ ਇਹਦੇ ਤੇ ਐਨੀਮਲ ਐਕਟ ਲਾ ਕੇ ਵੀ ਕਾਰਵਾਈ ਕਰ ਸਕਦੀ ਹੈ?
ਨਹੀਂ ਪੱਖ ਨੇ ਇਹ ਕੋਈ ਡਾ- ਉਹਦੇ 'ਚ ਕੋਈ ਡਾਂਗ ਵਗੈਰਾ ਨਹੀਂ, ਉਹਦੇ ਡਾਂਗ ਵਗੈਰਾ ਨਹੀਂ ਮਾਰ ਰਹੇ ਕੋਈ।
ਓਕੇ,
ਉਹ ਪਤਾ ਕਰੂਗੇ ਕੀ ਹੈ, ਪਟਾ ਪਾਉਣ ਵਾਸਤੇ ਇਹ ਕਾਹਦੇ ਲਈ ਫੜ ਰਹੇ ਨੇ ਕੁੱਤੇ ਨੇ, ਕੀ ਚੀਜ਼ ਹੈ, ਇਹ ਹੁਣ ਵੈਰੀਫਾਈ ਹੈ।
ਓਕੇ, ਠੀਕ ਆ,
ਜਾਂ ਤਾਂ ਉਹਦੇ ਡਾਂਗ ਮਾਰੇ ਫਿਰ ਤਾਂ ਕਲੀਅਰ, ਬੱਕੇ ਡਾਂਗ ਕੁੱਟਦੇ ਨੇ ਜੀ।
ਠੀਕ ਠੀਕ ਹੈ,
ਠੀਕ ਹੈ ਜੀ, ਉਹਨੂੰ ਫੜ ਰਹੇ ਨੇ। ਹੁਣ ਇਹ ਤਾਂ ਬਾਅਦ ਪੜਤਾਲ ਪਤਾ ਲੱਗੂ ਕਿਸ ਲਈ, ਕਾਹਦੇ ਲਈ ਫੜ ਰਹੇ ਨੇ ਉਹ, ਜਾਂ ਮਾਰ ਰਹੇ ਨੇ ਜਾਂ ਪਟਾ ਪਾਉਣ ਲਈ ਹੈ।
ਓਕੇ।
ਉਹ ਹੁਣ ਉਹਨਾਂ ਨੇ ਬੁਲਾਇਆ, ਉਹ ਉਹਦਾ ਪੱਖ ਸੁਣਿਆ ਜਾਊ।
ਇੱਕ ਸਰ, ਇੱਕ ਲੇਡੀਜ਼ ਆ ਜਿਹੜੀ ਡੋਗ ਲਵਰ ਆ, ਅ, ਗੁੜੀਆ, ਉਹਨੇ ਦੱਸਿਆ ਕਿ ਮੇਰੇ ਨਾਲ ਵੀ ਉੱਥੇ ਲੋਕਾਂ ਨੇ ਬਦਤਮੀਜ਼ੀ ਕੀਤੀ, ਉਹਦੀ ਕੋਈ ਕੰਪਲੇਂਟ ਵਗੈਰਾ ਆਈ ਜਾਂ ਕੁਝ ਹੋਇਆ ਉੱਥੇ?
ਉਹਦੀ ਉਹਦੀ ਮੇਨ ਪ੍ਰੋਬਲਮ ਹੈ ਨਾ, ਉਹਦੇ ਕਰਕੇ ਤਾਂ ਹੈਗੀ, ਕਿਉਂਕਿ ਉਹੀ ਡੋਗ ਲਵਰ ਹੈ, ਉਹੀ ਕੁੱਤੇ ਇਕੱਠੇ ਕਰਦੀ, ਉੱਥੇ ਫੀਡ ਪਾਉਂਦੀ ਕੁੱਤਿਆਂ ਨੂੰ, ਉਹਦੇ ਕਰਕੇ ਉਹਦੇ ਕਰਕੇ ਮੇਨ ਪ੍ਰੋਬਲਮ ਹੈ।
ਓਕੇ। ਉਹ ਕਹਿੰਦੀ ਮੇਰੇ ਨਾਲ ਛੇੜਛਾੜ ਵੀ ਹੋਈ ਹੈ ਜੀ, ਇੱਦਾਂ ਦਾ ਕੋਈ ਮਾਮਲਾ?
ਉਹ ਤੇ ਚਲੋ ਪਾਰਟ, ਉਹ ਦੇਖੋ ਪਾਰਟ, ਉਹ ਤਾਂ ਹੁਣ ਐਲੀਗੇਸ਼ਨ ਲੱਗਦਾ ਵੀ ਦੇਖੋ, ਉਹ ਦੇਖੋ ਪਾਰਟ ਇਸ ਕਰਕੇ ਬੁਲਾਏ ਨੇ, ਪਾਰਟ ਦੇਖਾਂਗੇ, ਜੇ ਕੋਈ ਛੇੜਛਾੜ ਤਾਂ ਵੀ ਕੋਈ ਨਹੀਂ, ਜੋ ਬਣਦੀ ਕਾਰਵਾਈ ਕਰਾਂਗੇ।
ਠੀਕ ਹੈ ਜੀ।
ਜੇ ਛੇੜਛਾੜ ਵਾਲੀ ਤਾਂ ਉਹ ਵੀ ਕਰਾਂਗੇ, ਅਦਰਵਾਈਜ਼ ਜੇ ਝੂਠ ਹੈ ਤਾਂ ਉਹ ਉਹ ਵੱਖਰੀ ਗੱਲ ਹੈ।
ਮਤਲਬ ਕੰਪਲੇਂਟ ਵਗੈਰਾ ਹੁਣ ਆ ਚੁੱਕੀ ਤੁਹਾਡੇ ਕੋਲੇ ਤੇ ਜਿਹੜੀ ਬਣਦੀ ਕਰ?
ਹਾਂ, ਜਸਟ ਮੇਰੇ ਕੋਲ ਹੁਣੇ ਛੇ ਕੁ ਵਜੇ ਕੰਪਲੇਂਟ, ਛੇ ਦਸ ਤੇ ਕੰਪਲੇਂਟ ਆਈ ਹੈ ਮੇਰੇ ਕੋਲ, ਤੇ ਬੁਲਾਵਾਂਗਾ, ਮੈਂ ਕਾਲ ਕੀਤੀ ਉਹਨਾਂ ਨੂੰ, ਜੋ ਵੀ ਵੱਖਰਾ ਸਾਨੂੰ ਕੋਈ ਨਹੀਂ।
ਠੀਕ ਹੈ ਜੀ। ਬਸ ਠੀਕ ਹੈ ਜੀ, ਧੰਨਵਾਦ।